ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਆ ਗਏ ਜੀ ਜਗਰਾਵਾਂ ਮੰਡੀ। ਹਾਂਜੀ।
ਆਹ ਜਿਹੜੀ ਧਾਂਕ ਲੱਗੀ ਬੋਰੀਆਂ ਦੀ।
ਹਾਂਜੀ।
ਜਿਹੜੀ ਉਹ ਧਾਂਕ ਲੱਗੀ ਆ ਸਾਹਮਣੇ, ਇੱਥੋਂ ਆਏ ਨੂੰ ਚਾਰ ਕਰਮਾ ਇੰਨੇ ਸਾਲ।
ਅੱਜ ਚੱਲੇ ਆ ਜੀ ਮੱਝ ਦੇਖਣ, ਮੱਝ ਲੈਣੀ ਸੀ ਆਪਾਂ ਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਣੇ ਆ ਝੋਟੀ, ਦੇਖ ਕੇ ਦੱਸਿਓ ਵੀ ਕਿਵੇਂ ਆ।
ਉਹ ਆ ਜਿਹੜੇ ਇੱਧਰਲੇ ਆ, ਇਹਨਾਂ ਕੋਲੇ ਦੋ ਆ, ਚਾਰ ਦੁਕਾਨਾਂ ਦਾ ਮੂਹਰਾ ਅੱਠ ਕਰਮਾ ਹੋ ਗਿਆ।
ਲਓ ਜੀ, ਪਹੁੰਚ ਗਿਆ ਜੀ ਬਾਈ ਭਜਨ ਦੇ ਘਰ, ਪਿੰਡ ਡੱਲਾ।
ਸਤਿ ਸ਼੍ਰੀ ਅਕਾਲ। ਹੋਰ ਕਾਇਮ ਆ ਵੀਰੇ?
ਠੀਕ ਆ ਜੀ, ਵਧੀਆ।
ਮੈਂ ਕੋਲ ਹੀ ਜਾਂਦੀ ਸੀ ਘਰੇ।
ਚੰਗੀਆਂ ਝੋਟੀਆਂ ਹੁੰਦੀਆਂ ਬਾਈ ਕੋਲੇ, ਚੰਗੇ ਦੁੱਧ ਵਾਲੀਆਂ।
ਲੱਭਣ ਝੋਟੀ ਆ ਵਾ।
ਆਹਾ।
ਹੂੰ।
ਹੂੰ।
ਉੱਤੇ ਅੱਗੇ ਚੜ੍ਹਦੀ ਲੱਗੀ ਨੂੰ ਮਾਜੀ ਨੇ ਨਹੀਂ ਗੱਲ ਕਰਨਾ ਬਈ।
ਇਹ ਅੰਦਰ ਹੋਇਆ ਆਪਣੇ।
ਹੈਂ? ਹਜੇ ਨਹੀਂ ਆਪਾਂ ਨੂੰ ਪਤਾ ਕਿਹੜੀ ਆ, ਹਜੇ ਤਾਂ ਪਤਾ ਲੱਗੂਗਾ ਵੀ ਆਪਣੀ ਕਿਹੜੀ ਬਣਨੀ ਆ।
ਟਾਈਮ ਦੱਸੂ ਇਹ।
ਬਹੁਤ ਪੁੱਛਣਾ ਤੂੰ ਕਹਿ- ਮੈਂ ਕਿਹਾ ਤੇਰੇ ਕਰਕੇ ਖੜੀ ਆ ਇੰਨੀ ਜਾਨ। ਕੱਲ ਕੱਲ ਬੰਦਾ ਅੱਜ ਲੋਕੋ ਦੇ ਸੀਗੇ, ਉਹਨਾਂ ਦੇ ਘਰੇ ਜਾ ਵੜੇ। ਮੈਂ ਕਿਹਾ ਯਾਰ ਭਰਾਵਾ, ਇੱਕ ਗੱਲ ਸੁਣ ਮੇਰੀ, ਮੈਂ ਕਿਹਾ ਮਿਹਨਤ ਵਾਲੀ ਗੱਲ ਆ, ਮੈਂ ਕਿਹਾ ਮੇਰੇ ਹੈਗੇ ਘਰ ਦੇ, ਅਗਲੇ ਨੇ ਕਹਿਣਾ ਪਤਾ ਨਹੀਂ ਕਿੰਨੀ ਕੁ ਲੁੱਟ ਮਚਾਦੀ। ਮੈਂ ਕਿਹਾ ਤੂੰ ਇੱਥੇ ਤੁਸੀਂ ਗੱਲਾਂ ਕਰੀ ਨੇ, ਮੈਂ ਕਿਹਾ ਔਖਾ ਹੋ ਜਾਂਦਾ।
ਵੱਟ ਬੰਦੇ ਨੂੰ
ਹੋਰ ਯਾਰ, ਮੈਂ ਕਿਹਾ ਉਹਨਾਂ ਨੇ ਕਹਿਣਾ ਪਤਾ ਨਹੀਂ ਹਾਰ ਕੇ ਮੈਂ ਘਰੇ ਹੀ ਲੈਣੀ। ਮੈਂ ਕਿਹਾ ਕੱਢਦਾ ਕੱਢਦਾ ਸਾਰੀਆਂ ਕੱਢ ਦਿੰਦੇ ਕੱਢ ਗੋਹਾ ਗਾਇਆ ਖਿੱਚ ਲੈਂਦਾ।
ਇੱਧਰ ਹੋਏਗਾ, ਸਿੱਟੇ ਪੈਣਗੇ। ਮੀਣੀ ਵੀ ਹੈਗੀ ਆ। ਸਿੰਘ ਹਿਲਦੇ ਆ,
ਯਾਰ ਤੁਹਾਡੇ ਸਾਰਿਆਂ ਚੋਂ ਪਸੰਦ ਆ ਜਿਹੜੀ ਗੱਲ, ਉਹ ਤੇ ਹੱਥ ਰੱਖੋ, ਤੁਹਾਨੂੰ ਉਹ ਦੇ ਦਾਂਗੇ। ਗੱਲ ਤੁਹਾਡੇ ਨਾਲ ਕੁਛ ਨਹੀਂ।
ਸਿੰਘ ਹਿਲਦੇ ਆ।
ਹੈਂ, ਮੁੰਡਾ ਕਹਿੰਦਾ ਉਹ ਸਿੰਘਾ ਸੰਗ ਸਾਰੇ ਵਾਲੇ ਖੇਲਦੇ।
ਸਿੰਘ ਲਾ ਦਿਆਂਗੇ, ਸਿੰਘਾਂ ਦੀ ਕਿਹੜੀ ਗੱਲ ਆ।
ਇੱਕ ਝੋਟੀ ਉਹ ਬਹੁਤ ਚੰਗੀ ਆ, ਜਿਹੜੀ ਉਹ ਖੜੀ ਨਾ ਅੰਦਰ, ਇਹ ਵੀ ਦੁੱਧ ਅਠਾਰਾਂ ਕਿਲੋ। ਹਲੇ ਝੋਟੀ ਤਕਰੀਬਨ ਹਫ਼ਤੇ ਦੇ ਨੇੜੇ ਹੀ ਲੈ ਜੂਗੀ ਮੇਰੇ ਹਿਸਾਬ ਨਾਲ।
ਇਹ
ਬਹੁਤ ਜ਼ਿਆਦਾ ਲੇਵਾ ਬਣਾਊ ਝੋਟੀ, ਬਹੁਤ ਜ਼ਿਆਦਾ। ਬਰੀਕ ਵਾਲੀ ਆ ਸਾਰੇ ਦੀ, ਪੂਸ ਪਾਸ ਨਾ ਇੰਨੀ ਪਤਲੀ ਆ। ਸੇਵਾ ਨਹੀਂ ਯਾਰ ਸਾਡੇ ਬੰਦੇ ਕਰਦੇ ਪੂਰਾ ਸੇਵਾ ਦੀ ਝੋਟੀ ਬਣਾਈ ਹੋਈ
ਹੂੰ।
ਕਹਿੰਦਾ ਮੇਰੇ ਕੋਲੇ ਸਾਲ ਕੁ ਕਹਿੰਦੇ ਜੀ ਭੈਣ ਨਹੀਂ ਕੱਟ ਗਈ।
ਅੱਗਾ ਘੱਟ ਆ ਇਹਦਾ।
ਹਾਂਜੀ, ਮੈਂ ਕਹਿੰਦਾ ਤੂੰ ਗਾੜੀ ਦੇਖੀ ਤਾਂ ਜਾਈ, ਗਾੜੀ ਜੇ ਦੋ ਢਾਈ ਕਿਲੋ ਤੋਂ ਘੱਟ ਕੱਢ ਗਈ ਕਹਿੰਦੀ।
ਅਗਾੜੀ ਮੂਹਰੇ ਉਹਨੇ ਦਿਖਾਉਂਦੇ ਨਹੀਂ ਜਿਵੇਂ ਪਿੱਛੇ ਨੂੰ ਆ।
ਆ ਦੇਖੀ ਬਾਈ ਪੂਛ ਕਿੰਨੀ ਬਰੀਕ ਆ ਭੈਣ ਚੋਦਾਂ ਦੀ।
ਉਹ ਤਾਂ ਠੀਕ ਆ।
ਕਿੱਥੋਂ ਮੁੜਦੀ ਆ ਇਹ? ਅੱਧ ਚ ਮੁੜਦੀ ਹੋਣੀ ਹੈ ਹਨਾ?
ਮੈਂ ਕਹਿੰਦਾ ਆਪਣਾ ਤੂੰ ਬਿਠਾ ਦੇ ਲਾ ਆ ਲੈ
ਗੰਢ ਗੰਢ ਆਉਂਦੀ ਆ।
ਹਾਂ।
ਯਾਰ, ਐਡੀ ਜਮੜੀ ਜਮੜੀ ਭੈਣ ਨਹੀਂ ਪਤਾ। ਉਹ ਰਗ ਨਾ ਬੰਦੇ ਸਰਦੇ ਵਰਦੇ ਵਾਲੇ ਸੇਵਾ ਸੁਵਾ ਘੱਟ ਕਰਦੇ ਆ।
ਹੂੰ।
ਸਰਪੰਚ ਹੰਸਾਂ ਦਾ,
ਵੱਡਿਆਂ ਵਾਲਾ।
ਕੋਟੇ ਹੰਸਾਂ ਦਾ, ਇੱਥੋਂ ਹੀ ਪਸ਼ੂ ਲੈਂਦੇ ਆ ਉਹ।
ਆ ਦੂਜੇ ਦੂਜੇ ਝੋਟੀ ਨੂੰ ਇਹ ਬਈ।
ਤੇ ਇਹ ਦੂਜਾ ਨਾ ਪੰਦਰਾਂ ਕਿਲੋ ਦੁੱਧ ਆ ਝੋਟੀ ਥੱਲੇ,
ਪਾਪਾ, ਪਾਪਾ, ਇਹ ਵਾਲੀ ਲੰਗੀ ਖਾਂਦੇ।
ਇੱਕ ਸੱਤਰ ਦੀ ਦਿੱਤੀ। ਦੁੱਧ ਤਾਂ ਬਾਈ ਆ ਝੋਟੀ ਖੜੀ ਹੈ ਨਾ, ਹਾਂ ਜੇ ਕੋਈ ਚੰਗੀ ਸੇਵਾ ਵਾਲਾ ਹੋਵੇ ਨਾ, ਇਹਦਾ ਇਹ ਨਹੀਂ ਪਤਾ ਕਿੰਨਾ ਕੁ ਦੁੱਧ ਦੇ।
ਦਾਦੂ, ਇਹਨਾਂ ਦੇ ਗਲੇ ਤੇ ਪਾਏ ਹੋਏ ਆ।
ਇਹ ਨਾਰਮਲ ਸੇਵਾ ਤੇ ਇੱਕ ਡੱਬਾ ਕਿਲੋ ਦਾਣੇ ਤੇ ਇਹਨੇ ਦਸ ਕਿਲੋ ਦੁੱਧ ਦਿੱਤਾ ਹੋਇਆ। ਜਿਹੜੀਆਂ ਝੋਟੀ 'ਚ ਬਰੀਕੀਆਂ, ਇਹ ਨਹੀਂ ਪਤਾ ਮੈਂ ਜਾਂਦੇ ਬਾਰਾਂ ਤੇਰਾਂ ਚੌਦਾਂ ਪੰਦਰਾਂ ਮੂੰਹ ਮਾਰੇ ਚੌਦਾਂ ਪੰਦਰਾਂ ਨੂੰ ਇੰਨੇ ਹਾਲੇ ਝੋਟੀ ਨੇ ਬਣਨਾ ਬਹੁਤ ਫੇਰ ਬਣਾਈ ਬਣੀ ਭਾਜੀ ਜਾਂਦੇ ਆ।
ਹੂੰ। ਬਾਹਲੀ ਪਤਲੀ ਆ ਹਨਾ?
ਪਤਲੀ ਵਾਲੀ ਆ। ਲਾ ਲਾ, ਇੰਨਾ ਟਾਈਮ ਤਾਂ ਲਾਉਂਦੀ ਨਹੀਂ।
ਲੋ ਜੀ, ਆਹ ਝੋਟੀ ਆਈ ਆ ਪਸੰਦ। ਛੱਡਿਆ ਬੱਚਾ ਇਹਦੇ ਥੱਲੇ। ਕੋਹੇਨੂਰ ਦਾ ਬੱਚਾ ਇਹ ਵੀਰੇ?
ਝੋਟੀ ਕੋਹੇ ਨੂਰ ਦੀ ਆ, ਕੋਈ ਬੱਚਾ ਥੋੜੂ ਆ।
ਇਹ ਕੋਹੇਨੂਰ ਦਾ ਬੱਚਾ ਹੀ ਹੋ ਗਿਆ ਇਹ।
ਹਾਂ, ਇਹ ਝੋਟੀ ਕੋਹੇ
ਬੱਚਾ ਤਾਂ ਕੋਹੇਨੂਰ ਦਾ ਹੀ ਆ ਨਾ। ਬੱਚਾ ਤਾਂ ਐਵੇਂ ਦੇਸੀ ਹੀ ਆ ਜਿਹੜਾ ਮਗਰ ਇਹਦੇ।
ਹੁਣ ਲਾਉਣ ਲੱਗੇ ਆ। ਦੇਖ ਬਰਾਬਰ ਥਣ ਪਸਮੂ ਜਮਾ।
ਹੂੰ।
ਐ ਤਾਂ ਮੈਂ ਨਾ ਡਰਾ ਦੀ ਤੂੰ ਪਹਿਲਾਂ ਮੈਂ ਵਾਲੇ ਪਾਸੇ ਹੋ। ਉਹੀ ਕੰਮ ਹੁੰਦਾ ਨਾ।
ਮੇਥੋਂ ਤਾਂ
ਲੈ ਚੱਕ ਬਾਈ ਬਾਲਟੀ ਦੇਖ ਮੁੰਡਿਆ ਬਾਈ।
ਹੋ ਨੇੜੇ ਹੋ, ਨੇੜੇ ਹੋ।
ਆ ਝੋਟੀ ਦਾ ਹੋ ਗਿਆ ਜੀ ਸੌਦਾ।
ਮੈਂ ਤੈਨੂੰ ਦੇਖ ਲਾ ਵੀ ਹੁਣ ਸਾਨੂੰ ਸਾਰਾ ਕੁਝ ਉਵੇਂ ਰਹਿ ਗਿਆ, ਕੀ ਕਰੀਏ? ਖੇਡਿਆ ਹੁਣ ਵੀ ਜੂਆ ਹੀ ਆ ਮੰਨ ਲਾ, ਬਾਕੀ ਸਾਰਾ ਕੁਝ ਤੇਰੇ ਮੇਰੇ ਲਈ ਰੱਬ ਦੇ ਪਾਸ ਜਿਹੜਾ ਕੋਈ ਵੀ ਹੈਗਾ।
ਉਹ ਬਾਈ ਵਾਲੀ ਗੱਲ ਆ ਵੀ ਜਦੋਂ ਇਹ ਜੇ ਟਿਕ ਗਈ ਫਿਰ ਹੈ ਵੀ ਸੋਨਾ ਹੀ।
ਇਹ ਟਿਕਣ ਨੂੰ ਚੱਲ ਕਹਿੰਦੀ,
ਆ ਬਣਤਰ ਟੋੜੀ ਹੁੰਦੀ ਆ ਪਸ਼ੂ ਦੀ, ਸੂਆ ਤੀਜਾ ਹੀ ਆ।
ਇਹਦੇ ਸਿੰਗ ਵੱਡੇ ਹੋ ਜਾਂਦੇ ਆ।
ਕਈਆਂ ਦੇ ਪੂਰਾ ਸਿੰਗ ਟੇਢਾ ਹਿੱਲਦਾ ਹੋ ਜਾਂਦਾ ਫਿਰ ਜਾਂਦਾ ਫਿਰ। ਹਾਂ, ਪਰ ਉਹ ਕਿਸੇ ਗੱਲੋਂ ਤੈਨੂੰ ਕੋਈ ਲਾਂਭਾ ਮਿਲ ਜੇ ਬਈ ਯਾਰ ਬੁੜਿਆ ਤੂੰ ਆਹ ਕੀ ਚੱਕ ਲਿਆ, ਕੋਈ ਨੌਹਾਂ ਕਹਿਣ ਜਾਂ ਕੋਈ ਕਹਵੇ, ਫਿਰ ਉਹ ਮੇਰੀ ਗਰੰਟੀ ਇਸ ਚੀਜ਼ ਦੀ ਥੱਲੇ ਬੈਠਣ ਨੂੰ।
ਨਹੀਂ ਨਹੀਂ, ਐਂ ਥੋੜ੍ਹਾ ਏਦਾਂ ਕਿਸੇ ਨੇ।
ਮੈਂ ਹੁਣ ਆਪਾਂ ਦੇਖ ਕੇ ਚੀਜ਼ ਲੈਣੀ ਜਿਹੜੀ ਲੈਣੀ ਕੇਰਾਂ ਤਾਂ ਆਪਦੇ ਨੂੰ ਤਾਂ।